ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਕੈਂਡਲਸਟਿਕ ਪੈਟਰਨ। ਦੇਖੋ, ਤੁਹਾਨੂੰ ਨਾ ਇੱਕ ਸਟ੍ਰੈਟਜੀ ਆਪਾਂ ਦੱਸੀ ਸੀ, ਸੋਮਵਾਰ ਵੀਡੀਓ ਪਾਈ ਸੀ, 5 ਮਿੰਟ ਦੇ ਟਾਈਮ ਫਰੇਮ ਤੇ ਜੇ ਅਪ ਟ੍ਰੈਂਡ ਆ ਤੇ ਮਾਰਕੀਟ ਦੇਖੋ ਇੱਕ ਵਾਰ ਸਪੋਰਟ ਤੋਂ ਉੱਤੇ ਜਾ ਚੁੱਕੀ ਆ, ਜਦੋਂ ਦੂਜੀ ਵਾਰ ਸਪੋਰਟ ਤੇ ਆਉਂਦੀ ਆ, ਕੋਈ ਕੈਂਡਲਸਟਿਕ ਪੈਟਰਨ ਬਣਦਾ ਹੈ ਤੇ ਫਿਰ ਆਪਾਂ ਉੱਥੋਂ ਟ੍ਰੇਡ ਕਰ ਸਕਦੇ ਹਾਂ ਤੇ ਇੱਕ ਬਹੁਤ ਵੱਡਾ ਮੂਵ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਉਸ ਟ੍ਰੇਡ ਦੇ ਵਿੱਚ। ਤੇ ਜੇ ਦੇਖੋ ਡਾਊਨ ਟ੍ਰੈਂਡ ਆ, ਕੋਈ ਰੈਜ਼ਿਸਟੈਂਸ ਆ, ਉੱਥੋਂ ਇੱਕ ਵਾਰ ਮਾਰਕੀਟ ਡਿੱਗ ਚੁੱਕੀ ਆ, ਦੂਜੀ ਵਾਰ ਉਹਦੇ ਕੋਲ ਜਾਂਦੀ ਆ, ਕੋਈ ਪੈਟਰਨ ਬਣਾਉਂਦੀ ਆ, ਕੈਂਡਲਸਟਿਕ ਪੈਟਰਨ ਬਣਾਉਂਦੀ ਆ, ਸੋ ਫਿਰ ਉਸ ਤੋਂ ਬਾਅਦ ਆ ਉਹਦੇ ਵਿੱਚ ਆਪਾਂ ਨੂੰ ਇੱਕ ਵੱਡਾ ਮੂਵ ਥੱਲੇ ਵਾਲੀ ਸਾਈਡ ਨੂੰ ਦੇਖਣ ਨੂੰ ਮਿਲਦਾ ਹੈ। ਹੁਣ ਇਹ ਜਿਹੜੀ ਸਟ੍ਰੈਟਜੀ ਆ, ਇਹਦੇ ਨਾਲ ਦੇਖੋ ਹਰ ਇੱਕ ਦਿਨ ਦੇ ਵਿੱਚ ਇੱਕ ਟ੍ਰੇਡ ਤਾਂ ਘੱਟੋ ਘੱਟ ਤੁਹਾਨੂੰ ਮਿਲਣੀ ਆ, ਕਦੇ ਕਦੇ ਤੁਹਾਨੂੰ ਦੋ ਵੀ ਮਿਲ ਸਕਦੀਆਂ, ਤਿੰਨ ਵੀ ਮਿਲ ਸਕਦੀਆਂ ਤੇ ਕਦੇ ਕਦੇ ਚਾਰ ਵੀ ਮਿਲ ਸਕਦੀਆਂ। ਪਰ ਇਹ ਜਿਹੜੀ ਸਟ੍ਰੈਟਜੀ ਹੈ, ਇਹਦੇ ਵਾਸਤੇ ਕੈਂਡਲਸਟਿਕ ਪੈਟਰਨ, ਸਾਰੇ ਕੈਂਡਲਸਟਿਕ ਪੈਟਰਨ ਸਿੱਖਣਾ ਬਹੁਤ ਜ਼ਰੂਰੀ ਹੈ। ਹੁਣ ਤੱਕ ਦੇਖੋ ਆਪਾਂ ਹੈਮਰ ਸਿੱਖ ਲਿਆ, ਸ਼ੂਟਿੰਗ ਸਟਾਰ ਸਿੱਖ ਲਿਆ, ਇਨਵਰਟਡ ਹੈਮਰ ਸਿੱਖ ਲਿਆ ਤੇ ਹੈਂਗਿੰਗ ਮੈਨ ਸਿੱਖ ਲਿਆ। ਹੁਣ ਤੱਕ ਜਿਹੜੇ ਦੇਖੋ ਚਾਰ ਆਪਾਂ ਕੈਂਡਲਸਟਿਕ ਪੈਟਰਨ ਸਿੱਖੇ, ਇਹ ਸਿੰਗਲ ਸੀ। ਹੈਮਰ ਵੀ ਇਕੱਲਾ, ਸ਼ੂਟਿੰਗ ਸਟਾਰ ਵੀ ਇਕੱਲਾ, ਇਨਵਰਟਡ ਹੈਮਰ ਵੀ ਇਕੱਲਾ ਤੇ ਹੈਂਗਿੰਗ ਮੈਨ ਵੀ ਇਕੱਲਾ, ਇੱਕ ਇੱਕ ਕੈਂਡਲ ਦੇ ਨਾਲ ਬਣਨ ਵਾਲੇ ਕੈਂਡਲਸਟਿਕ ਪੈਟਰਨ ਸੀ। ਹੁਣ ਅੱਜ ਦੇਖੋ ਜਿਹੜੇ ਕੈਂਡਲਸਟਿਕ ਪੈਟਰਨ ਦੀ ਆਪਾਂ ਗੱਲ ਕਰਨ ਵਾਲੇ ਹਾਂ, ਇਹ ਦੋ ਕੈਂਡਲਾਂ ਨੂੰ ਮਿਲਾ ਕੇ ਬਣਦਾ ਹੈ, ਦੋ ਕੈਂਡਲਾਂ ਨੂੰ ਮਿਲਾ ਕੇ। ਹੁਣ ਜਿਹੜਾ ਇਹ ਕੈਂਡਲਸਟਿਕ ਪੈਟਰਨ, ਇਹਦਾ ਨਾਮ ਆ Bullish Harami candlestick pattern, bullish harami. ਹੁਣ ਦੇਖੋ ਜਿਹੜਾ ਹਰਾਮੀ ਸ਼ਬਦ ਆ, ਇਹ ਦੇਖੋ ਆਪਣੇ ਪੰਜਾਬੀ ਦੇ ਵਿੱਚ ਜਾਂ ਫਿਰ ਹਿੰਦੀ ਦੇ ਵਿੱਚ ਇੱਕ ਗਾਲ ਆ, ਪਰ ਜਿਹੜੀ ਕੈਂਡਲਸਟਿਕ ਪੈਟਰਨ ਇਹ ਜੈਪਨੀਜ਼ ਆ। ਸੋ ਇਹ ਜਿਹੜਾ ਸ਼ਬਦ ਆ ਜੈਪਨੀਜ਼ ਦੇ ਵਿੱਚੋਂ ਆਇਆ। ਇਹ ਸ਼ਬਦ ਦਾ ਅਰਥ ਕੀ ਹੈ, ਇਹ ਵੀ ਤੁਹਾਨੂੰ ਸਮਝਾਉਂਗਾ ਮੈਂ ਇਹਦੇ ਵਿੱਚ, ਇਸ ਵੀਡੀਓ ਦੇ ਵਿੱਚ ਅੱਗੇ ਚੱਲਦੇ ਹੋਏ। ਪਰ ਉਸ ਤੋਂ ਪਹਿਲਾਂ ਆਪਾਂ ਫਾਰਮੇਸ਼ਨ ਸਮਝਦੇ ਹਾਂ ਕਿ ਪਹਿਚਾਣ ਕੀ ਆ ਬੁਲਿਸ਼ ਹਰਾਮੀ ਪੈਟਰਨ ਦੀ। ਸੋ ਦੇਖੋ ਇੱਕ ਲਾਲ ਕੈਂਡਲ ਹੋਊਗਾ, ਵੱਡਾ ਲਾਲ ਕੈਂਡਲ, ਤੇ ਇੱਕ ਹਰਾ ਕੈਂਡਲ ਹੋਊਗਾ ਛੋਟਾ ਜਿਹਾ। ਹਰੇ ਕੈਂਡਲ ਦੀ ਜਿਹੜੀ ਬਾਡੀ ਆ, ਹਰੇ ਕੈਂਡਲ ਦੀ ਜਿਹੜੀ ਬਾਡੀ ਆ ਦੋਨਾਂ ਸਾਈਡਾਂ ਤੋਂ, ਨਾ ਥੱਲਿਓਂ ਥੱਲੇ ਹੋਊਗੀ ਲਾਲ ਕੈਂਡਲ ਤੋਂ ਤੇ ਨਾ ਦੇਖੋ ਉੱਤੇ ਹੋਊਗੀ ਲਾਲ ਕੈਂਡਲ ਦੀ ਬਾਡੀ ਤੋਂ। ਦੋਨਾਂ ਸਾਈਡਾਂ ਤੋਂ ਹਰੇ ਕੈਂਡਲ ਦੀ ਜਿਹੜੀ ਬਾਡੀ ਆ ਲਾਲ ਕੈਂਡਲ ਦੀ ਬਾਡੀ ਦੇ ਵਿੱਚ ਪੂਰੀ ਸਮਾ ਜਾਊਗੀ, ਨਾ ਤਾਂ ਦੇਖੋ ਉੱਤੇ ਹੋਊਗੀ ਉਹਦੀ ਬਾਡੀ ਤੋਂ ਤੇ ਨਾ ਦੇਖੋ ਉਹਦੀ ਬਾਡੀ ਤੋਂ ਥੱਲੇ ਹੋਊਗੀ, ਬਿਲਕੁਲ ਵਿਚਕਾਰ ਹੋਊਗੀ, ਬਿਲਕੁਲ ਵਿਚਕਾਰ ਜੇ ਖਤਮ ਹੋ ਜਾਊਗੀ। ਤੇ ਜਿਹੜੇ ਹਾਈ ਲੋ ਆ, ਇੱਥੇ ਦੇਖੋ ਹਾਈ ਲੋ ਨਹੀਂ ਬਣੇ, ਇੱਥੇ ਤੁਸੀਂ ਮੰਨ ਲਓ ਕਿ ਆਹ ਹੋ ਗਿਆ ਹਾਈ ਹੋ ਗਿਆ, ਲੋ ਹੋ ਗਿਆ ਲਾਲ ਕੈਂਡਲ ਦਾ। ਹਰੇ ਕੈਂਡਲ ਦੇ ਦੇਖੋ ਜਿਹੜੇ ਲੋ ਆ ਤੇ ਹਾਈ ਆ, ਇਹ ਵੀ ਲਾਲ ਕੈਂਡਲ ਦੇ ਹਾਈ ਤੋਂ ਇਹਦਾ ਹਾਈ ਥੱਲੇ ਹੋਊਗਾ, ਲਾਲ ਕੈਂਡਲ ਦੇ ਲੋ ਤੋਂ ਹਰੇ ਕੈਂਡਲ ਦਾ ਲੋ ਉੱਤੇ ਹੋਊਗਾ। ਸੋ ਪੂਰੀ ਤਰ੍ਹਾਂ ਦੇਖੋ ਲਾਲ ਕੈਂਡਲ ਜਿਹੜਾ ਨਾ, ਭਾਵੇਂ ਉਹਦੀ ਲਾਲ ਕੈਂਡਲ ਦੀ ਬਾਡੀ ਆ, ਬਾਡੀ ਦੇ ਵਿੱਚ ਹਰੇ ਕੈਂਡਲ ਦੀ ਬਾਡੀ ਹੋਊਗੀ ਤੇ ਹਾਈ ਲੋ ਦੇ ਵਿੱਚ ਵਿੱਚ ਹਰੇ ਕੈਂਡਲ ਦਾ ਹਾਈ ਲੋ ਹੋਊਗਾ। ਪੂਰੀ ਤਰ੍ਹਾਂ ਜਿਹੜਾ ਹਰਾ ਕੈਂਡਲ ਆ ਲਾਲ ਕੈਂਡਲ ਦੀ ਬਾਡੀ ਦੇ ਵਿੱਚ ਸਮਾਇਆ ਹੋਊਗਾ, ਛਿਪਿਆ ਹੋਊਗਾ। ਸੋ ਜਿਹੜਾ ਲਾਲ ਕੈਂਡਲ ਆ ਇਹਨੂੰ ਕਿਹਾ ਜਾਂਦਾ ਆ ਮਦਰ ਕੈਂਡਲ, ਮਦਰ ਕੈਂਡਲ। ਤੇ ਜਿਹੜਾ ਦੇਖੋ ਹਰਾ ਕੈਂਡਲ ਹੈ ਇਹਨੂੰ ਕਿਹਾ ਜਾਂਦਾ ਬੇਬੀ ਕੈਂਡਲ, ਤੇ ਇਹਨਾਂ ਦੋਨਾਂ ਨੂੰ ਜੇ ਆਪਾਂ ਜੋੜ ਦਈਏ, ਕੀ ਬਣ ਗਿਆ ਹੈ? ਪ੍ਰੈਗਨੈਂਟ ਵਿਮਨ, ਇੱਕ ਗਰਭਵਤੀ ਔਰਤ। ਹੁਣ ਜਿਹੜਾ ਇਹ ਇੱਕ ਗਰਭਵਤੀ ਔਰਤ ਬਣਦਾ ਹੈ, ਇਸੇ ਨੂੰ ਜੈਪਨੀਜ਼ ਦੇ ਵਿੱਚ ਹਰਾਮੀ ਕਿਹਾ ਜਾਂਦਾ। ਜੈਪਨੀਜ਼ ਦੇ ਵਿੱਚ ਇੱਕ ਪ੍ਰੈਗਨੈਂਟ ਔਰਤ ਨੂੰ, ਇੱਕ ਗਰਭਵਤੀ ਔਰਤ ਨੂੰ ਹਰਾਮੀ ਕਿਹਾ ਜਾਂਦਾ ਹੈ। ਹੁਣ ਦੇਖੋ, ਇਹ ਉਹਨਾਂ ਵਾਸਤੇ ਜਿਹੜਾ ਸ਼ਬਦ ਹੈ ਨਾ, ਸ਼ੁੱਧ ਸ਼ਬਦ ਆ। ਜਿਵੇਂ ਦੇਖੋ, ਆਪਾਂ ਆਪਣੇ ਵਾਸਤੇ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਸ਼ੁੱਧ ਸ਼ਬਦ ਕੀ ਆ? ਆਪਾਂ ਗਰਭਵਤੀ ਔਰਤ ਕਹਿੰਦੇ ਆ, ਗਰਭਵਤੀ ਮਹਿਲਾ ਕਹਿੰਦੇ ਆ। ਉਸੇ ਤਰ੍ਹਾਂ ਉਹਨਾਂ ਵਾਸਤੇ ਜੈਪਨੀਜ਼ ਦੇ ਵਿੱਚ ਜਿਹੜਾ ਹਰਾਮੀ ਸ਼ਬਦ ਆ ਇੱਕ ਪ੍ਰੈਗਨੈਂਟ ਔਰਤ ਲਈ, ਉਹ ਸ਼ੁੱਧ ਸ਼ਬਦ ਆ, ਕੋਈ ਗੱਲ ਨਹੀਂ ਕਿ ਆਪਣੀ ਭਾਸ਼ਾ ਦੇ ਵਿੱਚ, ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਇਹ ਗੱਲ ਹੋ ਸਕਦੀ ਹੈ। ਸੋ ਇਹ ਚੀਜ਼ਾਂ ਕਲੀਅਰ ਹੋ ਗਈਆਂ, ਪਹਿਚਾਨ ਆਪਣੀ ਕਲੀਅਰ ਹੋ ਗਈ ਤੇ ਜਿਹੜਾ ਦੇਖੋ ਇਹਦਾ ਨਾਮ ਹੈ ਉਹ ਕਲੀਅਰ ਹੋ ਗਿਆ। ਹੁਣ ਆਪਾਂ ਅੱਗੇ ਵਧਦੇ ਹਾਂ, ਅੱਗੇ ਵਧਦੇ ਹਾਂ ਤੇ ਹੁਣ ਆਪਾਂ ਸਮਝਦੇ ਹਾਂ ਕਿ ਇਹਦੇ ਵਾਸਤੇ ਆਪਾਂ ਰੂਲਸ ਕਿਹੜੇ-ਕਿਹੜੇ ਫੋਲੋ ਕਰਨੇ ਆ। ਸੋ ਦੇਖੋ, ਸਭ ਤੋਂ ਪਹਿਲਾ ਰੂਲ ਤਾਂ ਇਹ ਆ ਕਿ ਅਪ ਟ੍ਰੈਂਡ ਹੋਣਾ ਚਾਹੀਦਾ। ਇਹ ਅਪ ਟ੍ਰੈਂਡ ਵਾਸਤੇ ਪੈਟਰਨ ਆ। ਜਦੋਂ ਦੇਖੋ ਮਾਰਕੀਟ ਦੇ ਵਿੱਚ ਅਪ ਟ੍ਰੈਂਡ ਆ, ਉਦੋਂ ਹੀ ਆਪਾਂ ਇਸ ਪੈਟਰਨ ਦੇ ਉੱਤੇ ਟ੍ਰੇਡ ਕਰਨੀ ਆ। ਹੁਣ ਅਪ ਟ੍ਰੈਂਡ ਦੇ ਵਿੱਚ ਦੇਖੋ, ਬਹੁਤ ਸਾਰੇ ਵੀਰ ਭੈਣ ਫਿਰ ਕਹਿਣਗੇ ਕਿ ਅਪ ਟ੍ਰੈਂਡ, ਦੇਖੋ ਅਪ ਟ੍ਰੈਂਡ ਦਾ ਮਤਲਬ ਇਹ ਨਹੀਂ ਹੁੰਦਾ ਕਿ ਮਾਰਕੀਟ ਇਦਾਂ ਥੋੜ੍ਹੀ ਉੱਤੇ ਜਾਂਦੀ ਹੈ, ਮਾਰਕੀਟ ਇਦਾਂ ਉੱਤੇ ਜਾਂਦੀ ਆ, ਇਦਾਂ। ਸੋ ਦੇਖੋ, ਇੱਥੇ ਤੀਜਾ ਜਿਹੜਾ ਰੂਲ ਆ ਉਹ ਆਪਣਾ ਸਪੋਰਟ ਹੋਣਾ ਚਾਹੀਦਾ। ਉਹ ਵੀ ਇੱਥੇ ਨਾਲ ਰਿਲੇਟ ਕਰ ਲਓ ਤੁਸੀਂ ਕਿ ਆਹ ਦੇਖੋ ਇਦਾਂ ਮਾਰਕੀਟ ਉੱਤੇ ਜਾਣ ਡਈ ਆ, ਇਸ ਤਰ੍ਹਾਂ ਇੱਥੋਂ ਦੇਖੋ ਉੱਤੇ ਗਈ ਆ, ਫਿਰ ਥੋੜ੍ਹਾ ਜਿਹਾ ਥੱਲੇ ਆਈ ਆ, ਤੇ ਇੱਥੇ ਕੀ ਆ? ਇਹ ਸਪੋਰਟ ਆ। ਸਪੋਰਟ ਦੇ ਉੱਤੇ ਆਣ ਕੇ ਜੇ ਦੇਖੋ ਬੁਲਿਸ਼ ਹਰਾਮੀ ਪੈਟਰਨ ਬਣਦਾ ਹੈ, ਫਿਰ ਇੱਥੋਂ ਦੇਖੋ ਆਪਾਂ ਉੱਤੇ ਵਾਸਤੇ ਟ੍ਰੇਡ ਕਰ ਸਕਦੇ ਹਾਂ। ਉੱਤੇ ਚਲ ਗਈ ਮਾਰਕੀਟ, ਫਿਰ ਵਾਪਸ ਥੋੜ੍ਹਾ ਜਿਹਾ ਥੱਲੇ ਆਈ ਤੇ ਥੱਲੇ ਕੀ ਆ? ਸਪੋਰਟ ਆ। ਸਪੋਰਟ ਤੇ ਦੇਖੋ ਜੇ ਫਿਰ ਇੱਥੇ ਬੁਲਿਸ਼ ਹਰਾਮੀ ਪੈਟਰਨ ਬਣਦਾ, ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰ ਸਕਦੇ ਹਾਂ। ਸੋ ਸਪੋਰਟ ਤੇ ਜਦੋਂ ਆਣ ਕੇ ਬੁਲਿਸ਼ ਹਰਾਮੀ ਪੈਟਰਨ ਬਣਦਾ, ਫਿਰ ਆਪਾਂ ਟ੍ਰੇਡ ਕਰਨੀ ਹੈ। ਹੁਣ ਦੇਖੋ, ਸਪੋਰਟ ਵੀ ਜਿਹੜੇ ਆ ਨਾ ਦੋ ਪ੍ਰਕਾਰ ਦੇ ਹੁੰਦੇ ਆ। ਮਾਰਕੀਟ ਦੇਖੋ ਇਦਾਂ ਉੱਤੇ ਜਾਣ ਡਈ ਹੈ, ਇੱਕ ਮਿੰਟ, ਮਾਰਕੀਟ ਦੇਖੋ ਇਦਾਂ ਉੱਤੇ ਜਾਣ ਡਈ ਆ, ਤੇ ਇੱਕ ਦੇਖੋ ਆਪਣਾ ਹੁੰਦਾ ਆ ਸਿੱਧਾ ਜਿਹੜਾ ਸਪੋਰਟ ਹੁੰਦਾ, ਆਹ ਸਪੋਰਟ ਹੋ ਗਿਆ ਸਿੱਧਾ ਵਾਲਾ, ਇਹਨੂੰ ਆਪਾਂ ਕਹਿੰਦੇ ਹੋਰੀਜੈਂਟਲ ਲਾਈਨ ਦਾ ਸਪੋਰਟ। ਤੇ ਇੱਕ ਸਪੋਰਟ ਹੁੰਦਾ ਆਪਣਾ ਆਹ ਵਾਲਾ ਸਪੋਰਟ, ਜਿਹਨੂੰ ਆਪਾਂ ਕਹਿੰਦੇ ਟ੍ਰੈਂਡ ਲਾਈਨ ਦਾ ਸਪੋਰਟ। ਹੁਣ ਦੋਨਾਂ ਦੇ ਵਿੱਚੋਂ ਚਾਹੇ ਕੋਈ ਵੀ ਸਪੋਰਟ ਆ, ਸਪੋਰਟ ਦੇ ਉੱਤੇ ਆਣ ਕੇ ਜੇ ਦੇਖੋ ਬੁਲਿਸ਼ ਹਰਾਮੀ ਪੈਟਰਨ ਬਣਦਾ ਆ, ਹਾਈ ਬ੍ਰੇਕ ਹੁੰਦਾ ਤੇ ਆਪਾਂ ਐਂਟਰੀ ਕਰਨੀ, ਮਾਰਕੀਟ ਉੱਤੇ ਜਾਊਗੀ। ਫਿਰ ਦੇਖੋ ਟ੍ਰੈਂਡ ਲਾਈਨ ਦੇ ਸਪੋਰਟ ਦੇ ਉੱਤੇ ਆਣ ਕੇ ਜੇ ਕੋਈ ਬੁਲਿਸ਼ ਹਰਾਮੀ ਪੈਟਰਨ ਬਣਦਾ ਆ, ਹਾਈ ਬ੍ਰੇਕ ਹੁੰਦਾ ਆ, ਆਪਾਂ ਐਂਟਰੀ ਕਰਨੀ, ਮਾਰਕੀਟ ਉੱਤੇ ਜਾਊਗੀ। ਸਿੰਪਲ ਸਪੋਰਟ ਕਲੀਅਰ ਹੋ ਗਿਆ ਤੇ ਅਪ ਟ੍ਰੈਂਡ ਕਲੀਅਰ ਹੋ ਗਿਆ। ਸਾਈਜ਼ ਛੋਟਾ ਹੋਣਾ ਚਾਹੀਦਾ ਕਿਸੇ ਵੀ ਕੈਂਡਲਸਟਿਕ ਪੈਟਰਨ, ਹਰ ਕੈਂਡਲਸਟਿਕ ਪੈਟਰਨ ਦੇ ਜਿਹੜੀ ਚੀਜ਼ ਲਾਗੂ ਹੁੰਦੀ ਆ, ਸਾਈਜ਼ ਛੋਟਾ ਹੋਣਾ ਚਾਹੀਦਾ। ਤੇ ਚੌਥਾ ਰੂਲ ਇਹ ਕਿ ਹਾਈ ਬ੍ਰੇਕ ਤੇ ਆਪਾਂ ਐਂਟਰੀ ਕਰਨੀ। ਸੋ ਰੂਲ ਇਹ ਆਪਣੇ ਚਾਰੇ ਕਲੀਅਰ ਹੋ ਗਏ। ਹੁਣ ਆਪਾਂ ਦੇਖੋ ਸਮਝਦੇ ਹਾਂ ਕਿ ਚਾਰਟ nifty ਦੇ ਵਿੱਚ ਕਿੱਥੇ ਇਹ ਪੈਟਰਨ ਬਣਿਆ ਸੀ। ਸੋ ਇਹਦੇ ਵਿੱਚ ਆਪਣਾ ਦੇਖੋ ਸਟਾਪ ਲਾਸ ਕਿੱਥੇ ਬਣਦਾ, ਐਂਟਰੀ ਕਿੱਥੇ ਬਣਦੀ ਹੈ, ਇਹ ਸਾਰੀਆਂ ਚੀਜ਼ਾਂ ਆਪਾਂ ਸਮਝਦੇ ਹਾਂ। ਸੋ ਦੇਖੋ nifty ਦੇ ਵਿੱਚ ਇੱਥੇ ਕੀ ਸੀ? ਅਪ ਟ੍ਰੈਂਡ। ਇੱਥੋਂ ਦੇਖੋ ਇੱਕ ਆਈ ਤਗੜੀ ਬਾਇੰਗ ਤੇ ਵਾਪਸ ਫਿਰ ਜਿੱਥੋਂ ਬਾਇੰਗ ਆਈ ਸੀ ਉਹਦੇ ਕੋਲ ਮਾਰਕੀਟ ਆਉਂਦੀ ਹੈ, ਉਹਦੇ ਕੋਲ nifty ਆਉਂਦੀ ਆ ਤੇ ਉਹਦੇ ਕੋਲ ਆ ਕੇ ਕੀ ਬਣਾਉਂਦੀ ਇੱਥੇ? Bullish ਹਰਾਮੀ ਪੈਟਰਨ ਬਣਾਉਂਦੀ ਆ। ਵੱਡਾ ਦੇਖੋ ਲਾਲ ਕੈਂਡਲ ਆ, ਲਾਲ ਕੈਂਡਲ ਦਾ ਲੋ ਦੇਖ ਲਓ ਤੇ ਹਾਈ ਦੇਖ ਲਓ, ਲਾਲ ਕੈਂਡਲ ਦੀ ਬਾਡੀ ਦੇਖ ਲਓ ਤੇ ਹਰੇ ਕੈਂਡਲ ਦੀ ਬਾਡੀ ਦੇਖ ਲਓ। ਬਿਲਕੁਲ ਹਰੇ ਕੈਂਡਲ ਦੀ ਜਿਹੜੀ ਬਾਡੀ ਆ ਦੋਨਾਂ ਸਾਈਡਾਂ ਤੋਂ ਲਾਲ ਕੈਂਡਲ ਦੀ ਬਾਡੀ ਦੇ ਵਿੱਚ ਸਮਾਈ ਹੋਈ ਆ। ਹੁਣ ਇਹਦੇ ਵਿੱਚ ਐਂਟਰੀ ਕਿੱਥੇ ਕਰਨੀ ਆਪਾਂ? ਹੁਣ ਇਹਦੇ ਵਿੱਚ ਦੇਖੋ ਜਦੋਂ ਇਹਦਾ ਹਾਈ ਬ੍ਰੇਕ ਹੁੰਦਾ ਆ, ਜਦੋਂ ਇਹਦਾ ਆਹ ਵਾਲਾ ਹਾਈ ਬ੍ਰੇਕ ਹੁੰਦਾ ਲਾਲ ਕੈਂਡਲ ਵਾਲਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਨੀ ਹੁੰਦੀ ਹੈ ਤੇ ਇਹਦਾ ਜਿਹੜਾ ਆਪਣਾ ਲੋ ਆ ਉਹ ਆਪਣਾ ਹੁੰਦਾ ਇਹਦੇ ਵਿੱਚ ਸਟਾਪ ਲਾਸ। ਹਾਈ ਬ੍ਰੇਕ ਕਰਨ ਤੇ ਆਪਾਂ ਐਂਟਰੀ ਕਰਨੀ ਆ ਤੇ ਲੋ ਜਿਹੜਾ ਇਹ ਆਪਣਾ ਇਹਦੇ ਵਿੱਚ ਸਟਾਪ ਲਾਸ ਹੁੰਦਾ ਆ। ਤੇ ਫਿਰ ਉਸ ਤੋਂ ਬਾਅਦ ਦੇਖੋ ਇਹਦੇ ਵਿੱਚ ਆਪਾਂ ਜਿਵੇਂ ਜਿਵੇਂ ਦੇਖੋ ਮਾਰਕੀਟ ਉੱਤੇ ਜਾਂਦੀ ਹੈ ਆਪਾਂ ਸਟਾਪ ਲਾਸ ਨੂੰ ਟ੍ਰੇਲ ਕਰ ਕਰਕੇ ਪ੍ਰੋਫਿਟ ਵੱਡਾ ਕਰ ਸਕਦੇ ਹਾਂ। ਹਾਲਾਂਕਿ ਇਹਦੇ ਵਿੱਚ ਦੇਖੋ ਜ਼ਿਆਦਾ ਵੱਡਾ ਆਪਾਂ ਨੂੰ ਪ੍ਰੋਫਿਟ ਦੇਖਣ ਨੂੰ ਨਹੀਂ ਮਿਲਿਆ, ਪਰ ਜ਼ਿਆਦਾਤਰ ਤੁਸੀਂ ਦੇਖੋਗੇ ਜਦੋਂ ਵੀ ਇਹ ਪੈਟਰਨ ਬਣਦਾ ਉਦੋਂ ਇਹਦੇ ਵਿੱਚ ਵੱਡੇ ਵੱਡੇ ਪ੍ਰੋਫਿਟ ਦੇਖਣ ਨੂੰ ਮਿਲਦੇ ਆ। ਹੁਣ ਦੇਖੋ ਮੈਨੂੰ ਲਾਗੇ ਜੇ ਕੋਈ ਐਗਜ਼ਾਮਪਲ ਚਾਹੀਦਾ ਸੀ nifty ਦੇ ਵਿੱਚ, ਸੋ ਪਿਛਲੇ ਕੁਝ ਦਿਨਾਂ ਦਾ ਮੈਂ ਚੁਣਿਆ ਐਗਜ਼ਾਮਪਲ ਇਹ, ਪਰ ਜੇ ਤੁਸੀਂ ਪਿੱਛੇ ਜਾ ਕੇ ਬੈਕ ਟੈਸਟ ਕਰਕੇ ਦੇਖੋਗੇ ਜਦੋਂ ਵੀ ਇਹ ਪੈਟਰਨ ਬਣਦਾ ਆ ਸੋ ਉਦੋਂ ਵੱਡੇ ਵੱਡੇ ਪ੍ਰੋਫਿਟ ਇਹਦੇ ਵਿੱਚ ਦੇਖਣ ਨੂੰ ਮਿਲਦੇ ਆ। ਸੋ ਇਹ ਹੋ ਗਿਆ ਇਸ ਪੈਟਰਨ ਬਾਰੇ ਕਲੀਅਰ ਸਾਰੇ ਰੂਲਸ। I hope ਤੁਹਾਨੂੰ ਇਹ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ। ਫਿਰ ਵੀ ਦੇਖੋ ਜੇ ਕੋਈ ਡਾਊਟ ਰਹਿ ਗਿਆ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਸਵਾਲ ਦੱਸ ਸਕਦੇ ਜੋ। ਸੋ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਹਰ ਇੱਕ ਸਵਾਲ ਦੇ ਜਵਾਬ ਦੇਣ ਦੀ। ਤੇ ਬਾਕੀ ਦੇਖੋ ਵੀਡੀਓ ਜੋ ਚੰਗੀ ਲੱਗੀ ਲਾਈਕ ਕਰ ਸਕਦੇ ਜੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।